ਅੰਕ ਤੇ ਇਸ ਵਕਤ ਗੁਰਬਾਣੀ ਦੀ ਵਿਚਾਰ ਚੱਲ ਰਹੀ ਹੈ ਜੀ, 1268। ਮਲਾਰ ਮਹੱਲਾ ਪੰਜਵਾਂ। ਪ੍ਰੀਤਮ ਸਾਚਾ ਨਾਮ ਧਿਆਏ, ਦੁਖ ਦਰਦ ਬਿਨਸੈ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਬਸਾਏ ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸ਼ਰਣਾਈ ਆਇਆ। ਰਖਨਹਾਰੈ ਹਾਥ ਦੇ ਰਾਖਿਓ, ਨਾਮ ਪਦਾਰਥ ਪਾਇਆ। ਕਰ ਕਿਰਪਾ ਕਿਲਬਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ। ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ। ਮਲਾਰ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰ ਰਹੇ ਨੇ। ਪ੍ਰੀਤਮ ਸਾਚਾ ਨਾਮ ਧਿਆਏ। ਪਰਮਾਤਮਾ ਪਰਮੇਸ਼ਰ ਜਿਹੜਾ ਸਾਰਿਆਂ ਦਾ ਪਿਆਰਾ ਆ, ਹਾਂਜੀ, ਜਿਹੜਾ ਮਰਜ਼ੀ ਉਹਨਾਂ ਪਿਆਰ ਕਰ ਸਕਦਾ, ਸਭਨਾਂ ਦਾ ਪ੍ਰੀਤਮ ਹੈ ਜੀ। ਤੇ ਉਸ ਪ੍ਰੀਤਮ ਦਾ ਨਾਮ ਆਪਣੇ ਮਨ ਵਿੱਚ ਧਿਆਉਣਾ ਕਰ, ਪਾਤਸ਼ਾਹ ਕਹਿੰਦੇ। ਪ੍ਰੀਤਮ ਦਾ ਸੱਚਾ ਨਾਮ ਹੈ, ਤੇ ਉਹਦਾ ਨਾਮ ਹਮੇਸ਼ਾ ਰਹਿਣੇ ਵਾਲਾ ਹੈ ਜੀ, ਇਸ ਕਰਕੇ ਉਹਨੂੰ ਸੱਚਾ ਕਿਹਾ ਜਾਂਦਾ ਜੀ। ਉਹਦਾ ਨਾਮ ਹਮੇਸ਼ਾ ਕਾਇਮ ਰਹਿਣਾ, ਇੱਕੋ ਨਾਮ ਹੁਕਮ ਹੈ। ਹੁਣ ਨਾਮ ਦੀ ਪਰਿਭਾਸ਼ਾ ਜਾਣਨੀ ਹੋਵੇ, ਮਹਾਰਾਜ ਨੇ ਨਾਮ ਨੂੰ ਹੁਕਮ ਕਹਿ ਦਿੱਤਾ ਜੀ। ਉਹਦਾ ਹੁਕਮ ਅਟੱਲ ਹੈ ਜੀ, ਉਹਦਾ ਹੁਕਮ ਨਹੀਂ ਮੋੜਿਆ ਜਾਂਦਾ, ਹੁਕਮ ਨਹੀਂ ਉਹਦਾ ਨਾਸ਼ ਹੁੰਦਾ। ਹੁਕਮ ਦੇ ਨਾਲ ਸਾਰੇ ਨਾਸ਼ ਹੋ ਜਾਂਦੇ ਆ, ਸਾਰੇ ਪੈਦਾ ਹੁੰਦੇ ਨੇ, ਪਰ ਉਹਦਾ ਹੁਕਮ ਉਹ ਨਹੀਂ ਮਿਟਦਾ ਜੀ। ਪਰ ਉਹਦਾ ਨਾਮ ਧਿਆਓ। ਬਾਕੀ ਆਪਣੇ ਮਨ ਨੂੰ ਵੀ ਪ੍ਰੀਤਮ ਕਿਹਾ ਜਾਂਦਾ ਜੀ। ਆਪਣੇ ਮਨ ਨੂੰ ਨਾ ਪ੍ਰੀਤਮ ਸਾਚਾ ਨਾਮ ਧਿਆਏ। ਇਹ ਮੇਰੇ ਪਿਆਰੇ ਮਨਾ, ਪ੍ਰੀਤਮ ਪਰਮੇਸ਼ਰ ਨੂੰ ਵੀ ਕਹਿੰਦੇ, ਮਨ ਨੂੰ ਵੀ ਕਹਿੰਦੇ ਆ। ਮਨ ਨੂੰ ਵੀ ਪਿਆਰ ਦੇ ਨਾਲ ਕਿਹਾ ਜਾ ਸਕਦਾ ਕਿ ਪ੍ਰੀਤਮ ਸਾਚਾ ਨਾਮ ਧਿਆਏ, ਉਹ ਸੱਚੇ ਦਾ ਨਾਮ ਧਿਆਓ। ਦੁਖ ਦਰਦ ਬਿਨਸੇ ਭਵ ਸਾਗਰ, ਗੁਰ ਕੀ ਮੂਰਤ ਹਿਰਦੈ ਵਸਾਏ ਰਹਾਉ। ਗੁਰ ਕੀ ਮੂਰਤ ਨੂੰ ਹਿਰਦੇ ਵਿੱਚ ਵਸਾਉਣ ਦਾ ਉਪਦੇਸ਼ ਹੈ। ਮਹਾਰਾਜ ਕਹਿੰਦੇ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰੂ ਦੀ ਮੂਰਤ ਦਾ ਮਨ ਵਿੱਚ ਧਿਆਨ ਧਰੋ। ਗੁਰ ਕੀ ਮੂਰਤ ਗੁਰੂ ਸ਼ਬਦ ਆ, ਗੁਰੂ ਕਾ ਸ਼ਬਦ ਹਿਰਦੇ ਵਿੱਚ ਚੱਲਣਾ ਚਾਹੀਦਾ ਜੀ। ਗੁਰ ਮੰਤਰ, ਮੂਲ ਮੰਤਰ, ਗੁਰਬਾਣੀ ਇਹ ਹਿਰਦੇ ਵਿੱਚ ਚੱਲਣਾ ਚਾਹੀਦਾ ਜੀ। ਗੁਰ ਕੀ ਮੂਰਤ ਹਿਰਦੈ ਵਸਾਏ ਰਹਾਉ। ਇਹਦੇ ਨਾਲ ਕੀ ਹੁੰਦਾ? ਮਹਾਰਾਜ ਕਹਿੰਦੇ ਜਿਹੜਾ ਇਹ ਭਵ ਸਾਗਰ ਸੰਸਾਰ ਨੂੰ ਕਹਿ ਦਿੱਤਾ। ਭਵ ਸਾਗਰ ਦੇ ਵਿੱਚ ਜਿੰਨੇ ਵੀ ਦੁੱਖ ਨੇ ਉਹਨਾਂ ਦਾ ਦਰਦ, ਦਰਦ ਤਾਂ ਦੁੱਖ ਦਾ ਹੀ ਹੁੰਦਾ ਜੀ। ਉਹ ਦੁੱਖ ਚਾਹੇ ਤਨ ਦਾ ਆ, ਚਾਹੇ ਮਨ ਦਾ ਆ, ਹਾਂਜੀ।
ਭਵ ਸਾਗਰ ਦੇ ਵਿੱਚ ਦੁੱਖ ਚਾਹੇ ਤਨ ਦਾ ਆ, ਚਾਹੇ ਮਨ ਦਾ ਆ। ਸੱਚੇ ਪਾਤਸ਼ਾਹ ਕਹਿੰਦੇ ਜੇ ਗੁਰ ਸ਼ਬਦ, ਗੁਰ ਕੀ ਮੂਰਤ ਹਿਰਦੇ ਵਿੱਚ ਤੂੰ ਵਸਾਵੇਂਗਾ ਤੇ ਇਹ ਜਿਹੜਾ ਤੇਰਾ ਦੁੱਖ ਹੈ ਉਹ ਖਤਮ ਹੋ ਜਾਵੇਗਾ। ਰਹਾਉ। ਦੁਸ਼ਮਨ ਹਤੇ ਦੋਖੀ ਸਭ ਵਿਆਪੇ, ਹਰ ਸ਼ਰਣਾਈ ਆਇਆ। ਪਰਮਾਤਮਾ ਪਰਮੇਸ਼ਰ ਦੀ ਸ਼ਰਨ ਵਿੱਚ ਰਿਹਾ ਕਰੋ ਮਹਾਰਾਜ ਕਹਿੰਦੇ। ਜੋ ਸ਼ਰਨ ਆਵੇ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਧਾ। ਜਿਹੜਾ ਉਹਦੀ ਸ਼ਰਨ ਵਿੱਚ ਆ ਜਾਂਦਾ, ਪਰਮੇਸ਼ਰ ਉਹਨੂੰ ਗਲੇ ਨਾਲ ਲਾ ਲੈਂਦਾ। ਇਹਦਾ ਸੁਭਾਅ ਹੈ, ਮੁੱਢ ਕਦੀਮਾਂ ਦਾ ਸੁਭਾਅ ਹੈ, ਇਹ ਉਹਦਾ ਬਿਰਦ ਹੈ। ਸੱਚੇ ਪਾਤਸ਼ਾਹ ਜਦੋਂ ਸਾਡੇ ਪਾਪ ਨਹੀਂ ਵੇਖਦਾ, ਸਾਡੇ ਦੋਖ ਨਹੀਂ ਵੇਖਦਾ, ਬਸ ਜਿਹੜਾ ਸ਼ਰਨ ਆ ਗਿਆ, ਢਹਿ ਪਿਆ ਦੁਬਾਰੇ, ਬਸ ਉਹਨੂੰ ਮੇਲ ਲਓ ਬੜਿਆ, ਉਹਦੀ ਵਡਿਆਈ ਹੈ, ਉਹਨੂੰ ਮੇਲ ਲੈਂਦਾ ਜੀ। ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਸ਼ਰਨ ਵਿੱਚ ਆ ਜਾਂਦੇ ਨੇ ਤੇ ਉਹਨਾਂ ਦੇ ਦੁਸ਼ਮਣ ਜਿਹੜੇ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ। ਦੁਸ਼ਮਣ ਹਤੇ ਦੋਖੀ ਸਭ ਵਿਆਪੇ। ਤੇ ਜਿਹੜੇ ਦੋਖੀ ਨੇ ਨਾ, ਦੋਖੀ, ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ ਜਿਹੜੇ ਦੋਖੀ ਨੇ, ਸੋ ਉਹਨਾਂ ਦੇ ਹੁਣ ਬਚਨ ਕਰਦੇ, ਜਿਹੜੇ ਦੋਖੀ ਸਭ ਵਿਆਪੇ। ਹਾਂਜੀ, ਦੋਖੀ ਸਭ ਵਿਆਪੇ, ਜਿਹੜੇ ਦੋਖੀ ਨੇ ਉਹਨਾਂ ਨੂੰ ਇਹ ਜਿਹੜੇ ਪਾਪ ਜਿਹੜੇ ਵਿਆਪ ਜਾਂਦੇ ਨੇ, ਦੋਖੀਆਂ ਨੂੰ ਪਾਪ ਵਿਆਪਦੇ ਨੇ, ਦੋਖੀਆਂ ਨੂੰ। ਜਿਹੜੇ ਸ਼ਰਨ ਵਿੱਚ ਹੁੰਦੇ ਨੇ ਉਹਨਾਂ ਨੂੰ ਪਾਪ ਕੁਝ ਨਹੀਂ ਕਰਦੇ। ਦੋਖੀ ਸਭ ਵਿਆਪੇ, ਦੋਖੀਆਂ ਨੂੰ ਵਿਆਪਦੇ ਨੇ। ਦੁਸ਼ਮਣ ਹਤੇ, ਤੇ ਦੁਸ਼ਮਣ ਜਿਹੜੇ ਨੇ ਖਤਮ ਹੁੰਦੇ ਨੇ ਤੇ ਦੋਖੀਆਂ ਨੂੰ ਇਹ ਪਾਪ ਵਿਆਪ ਜਾਂਦੇ ਨੇ। ਜਿਹੜੇ ਸ਼ਰਨ ਆ ਜਾਂਦੇ ਨੇ ਉਹਨਾਂ ਦੇ ਦੁਸ਼ਮਣ ਖਤਮ ਹੁੰਦੇ ਨੇ ਤੇ ਜਿਹੜੇ ਉਹਨਾਂ ਦੇ ਦੋਖੀ ਹੁੰਦੇ ਨੇ ਦੁਸ਼ਮਣ, ਉਲਟੇ ਉਹਨਾਂ ਨੂੰ ਹੀ ਉਹ ਪਾਪ ਜਿਹੜੇ ਵਿਆਪ ਜਾਂਦੇ ਨੇ। ਉਹੀ ਵਚਨ ਆ ਜਾਂਦਾ ਵੀ ਜਿੱਦਾਂ ਤੁਸੀਂ ਕਰੋਗੇ ਉਹਦਾ ਉਸੇ ਤਰ੍ਹਾਂ ਹੀ ਜਵਾਬ ਮਿਲਦਾ ਤੁਹਾਨੂੰ। ਚੰਗਾ ਕਰੋਗੇ ਚੰਗਾ ਮਿਲਦਾ, ਮਾੜਾ ਕਰੋਗੇ ਮਾੜਾ ਮਿਲਦਾ ਜੀ। ਦੁਸ਼ਮਣ ਹਤੇ ਦੋਖੀ ਸਭ ਵਿਆਪੇ, ਹਰ ਸ਼ਰਣਾਈ ਆਇਆ। ਹਾਂ, ਬਾਕੀ ਜਿਹੜੇ ਸੀਗੇ ਨਾ ਦੋਖ ਪਾਪ ਸਾਨੂੰ ਵਿਆਪਦੇ ਸੀਗੇ, ਕੀ ਕਹਿੰਦੇ ਦੋਖੀ ਸਭ ਵਿਆਪੇ, ਦੋਖੀ ਦੁੱਖ ਦੇਣੇ ਵਾਲੇ, ਪਾਪ ਸਾਨੂੰ ਵਿਆਪੇ ਹੋਏ ਸੀਗੇ, ਇਹ ਸਾਡੇ ਦੁਸ਼ਮਣ ਸੀ। ਜਦੋਂ ਹਰੀ ਦੀ ਸ਼ਰਨ ਵਿੱਚ ਆ ਗਏ ਉਹ ਹਤੇ ਖਤਮ ਹੋ ਗਏ ਸੀ। ਰਖਨਹਾਰੈ ਹਾਥ ਦੇ ਰਾਖਿਓ, ਨਾਮ ਪਦਾਰਥ ਪਾਇਆ।
ਪਰਮਾਤਮਾ ਪਰਮੇਸ਼ਰ ਜਿਹੜਾ ਆ ਉਹ ਰੱਖਣੇ ਵਾਲਾ ਹੈ ਜੀ। ਉਹ ਰੱਖਣਹਾਰੈ ਹਾਥ ਦੇ ਰੱਖ, ਹੱਥ ਦੇ ਕੇ ਰੱਖਦਾ ਜੀ। ਨਾਮ ਪਦਾਰਥ ਪਾਇਆ, ਜਿਨ੍ਹਾਂ ਨੂੰ ਨਾਮ ਪਦਾਰਥ ਪ੍ਰਾਪਤ ਹੋ ਜਾਂਦਾ ਹੈ ਤੇ ਉਹਨਾਂ ਨੂੰ ਪਰਮਾਤਮਾ ਪਰਮੇਸ਼ਰ ਹੱਥ ਦੇ ਕੇ ਰੱਖਦਾ। ਸੰਸਾਰ ਦੇ ਵਿੱਚ ਉਹਦੇ ਰੱਖਣ ਦੇ ਆ ਆਪਾਂ। ਜੇ ਕਹੋ ਵੀ ਹਾਂ ਵੀ ਅਸੀਂ ਆਪ ਕੁਝ ਕਰ ਸਕਦੇ ਹੋਈਏ, ਸੱਚੇ ਪਾਤਸ਼ਾਹ ਕਹਿੰਦੇ ਭਾਈ ਨਰ ਚਾਹਤ ਕਿਛ ਔਰ ਔਰ ਕਿਉ ਔਰ, ਬੰਦਾ ਕੁਝ ਨਹੀਂ ਕਰ ਸਕਦਾ ਜੀ। ਅਸੀਂ ਉਹਦੇ ਰੱਖਣ ਦੇ ਹਾਂ, ਅਸੀਂ ਆਪ ਕੁਝ ਨਹੀਂ ਕਰ ਸਕਦੇ ਜੀ। ਤੇ ਨਾਮ ਪਦਾਰਥ ਪਾਇਆ, ਨਾਮ ਪਦਾਰਥ ਪ੍ਰਾਪਤ ਹੋ ਜਾਣਾ ਕਿਤੇ ਛੋਟੀ ਜਿਹੀ ਗੱਲ ਥੋੜੀ ਹੈ ਜੀ। ਹੁਣ ਜਦੋਂ ਮਾਇਆ ਦੇ ਵਿਘਨ ਪੈਂਦੇ ਨੇ, ਉੱਥੋਂ ਪਰਮਾਤਮਾ ਹੱਥ ਦੇ ਕੇ ਬਚਾਈ ਜਾਵੇ, ਮਾੜੇ ਕਰਮਾਂ ਤੋਂ ਹੱਥ ਦੇ ਕੇ ਬਚਾਈ ਜਾਵੇ, ਫੇਰ ਨਾਮ ਪਦਾਰਥ ਮਿਲੂਗਾ। ਜੇ ਸਾਡਾ ਜੀਵਨ ਹੀ ਡਿੱਗ ਗਿਆ ਤੇ ਨਾਮ ਪਦਾਰਥ ਕਿੱਥੋਂ ਮਿਲੇਗਾ ਜੀ? ਮਾੜੇ ਪਾਸੇ ਤੋਂ ਜਾਣ ਤੋਂ ਹੱਥ ਦੇ ਕੇ ਉਹ ਰੋਕ ਲਵੇ ਸਾਨੂੰ, ਫਿਰ ਨਾਮ ਪਦਾਰਥ ਪ੍ਰਾਪਤ ਹੁੰਦਾ ਹੈ ਜੀ। ਬਾਕੀ ਜਿਨ੍ਹਾਂ ਦੇ ਪੱਲੇ ਨਾਮ ਹੁੰਦਾ ਉਹਨਾਂ ਦਾ ਮਹਾਰਾਜ ਕਹਿੰਦੇ ਬਾਲ ਨਾ ਵਿੰਗਾ ਹੋਆ ਜੀ, ਵਿੱਚ ਕਰਤਾ ਪੁਰਖ ਨੂੰ ਹੱਥ ਦੇ ਕੇ ਰੱਖਦਾ ਜੀ। ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠਤਾ, ਕਰ ਕਿਰਪਾ ਕਿਲਵਿਖ ਸਭ ਕਾਟੇ, ਕਰ ਕਿਰਪਾ ਕਿਲਵਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਉਹ ਫਿਰ ਆਪਣੀ ਕਿਰਪਾ ਕਰਕੇ ਪਾਪਾਂ ਨੂੰ ਕੱਟ ਦਿੰਦਾ ਜੀ। ਜੇ ਅਸੀਂ ਕਹੀਏ ਵੀ ਅਸੀਂ ਇੰਨੇ ਚੰਗੇ ਕਰਮਾਂ ਵਾਲੇ ਐ, ਅਸੀਂ ਇੰਨੇ ਸ਼ੁਭ ਕਰਮ ਕਰਦੇ, ਇੰਨਾ ਜਪ ਤਪ ਕਰਦੇ, ਜਿਹਦੇ ਕਰਕੇ ਪਾਪ ਅਸੀਂ ਕੱਟ ਲਏ। ਨਹੀਂ ਭਾਈ, ਪਾਪ ਪਤਾ ਨਹੀਂ ਸਾਡੇ ਕਿੰਨੇ ਕਿਆ ਔਰ ਕਦੋਂ ਦੇ ਜਮ੍ਹਾਂ ਹੋਏ ਪਏ ਨੇ ਪਾਪ। ਤੇ ਰੱਬ ਵਾਲੇ ਪਾਸੇ ਤਾਂ ਅਸੀਂ ਹੁਣੇ ਆਏ ਹੋਵਾਂਗੇ, ਰੱਬ ਵਾਲੇ ਪਾਸੇ ਨੂੰ ਆਏ ਨੂੰ ਕਿੰਨਾ ਕੁ ਟਾਈਮ ਹੋਇਆ ਸਾਨੂੰ? ਹਾਂਜੀ, ਇਸ ਕਰਕੇ ਜੇ ਉਹ ਸਾਨੂੰ ਰੱਖਦਾ ਉਹਦੀ ਆਪਣੀ ਕਿਰਪਾ ਆ ਜੀ। ਜੇ ਸਾਨੂੰ ਉਹਨੇ ਸੰਗਤ ਦੇ ਦਿੱਤੀ ਜਾਂ ਬੰਦਗੀ ਕਰਾਉਂਦਾ, ਉਹਦੀ ਕਿਰਪਾ ਆ, ਇਹ ਤਾਂ ਉਹਦੀ ਮਿਹਰ ਹੈ ਜੀ, ਉਹਨੇ ਸਾਨੂੰ ਰੱਖ ਲਿਆ, ਉਹਨੇ ਸਾਡੇ ਪਾਪ ਕੱਟ ਦਿੱਤੇ। ਨਾਮ ਨਿਰਮਲ ਮਨ ਦੀਆ, ਮਨ ਨੂੰ ਨਿਰਮਲ ਕਰ ਦਿੱਤਾ, ਨਾਮ ਬਖਸ਼ਿਸ਼ ਕਰ ਦਿੱਤਾ ਜੀ। ਜਿੰਨਾ ਚਿਰ ਮਨ ਨਿਰਮਲ ਨਹੀਂ ਹੁੰਦਾ, ਨਾਮ ਦਾ ਕਦੀ ਵਾਸਾ ਹੀ ਨਹੀਂ ਹੁੰਦਾ ਜੀ। ਨਹੀਂ ਨਹੀਂ, ਪਹਿਲਾਂ ਉਹਨੇ ਮਨ ਨੂੰ ਨਿਰਮਲ ਕੀਤਾ, ਕਿਉਂਕਿ ਨਾਮ ਜੋ ਦੇਣਾ ਸੀਗਾ ਜੀ ਉਹਨੇ, ਉਦਾਂ ਦਾ ਬਣਾ ਦਿੰਦਾ ਜੀ ਉਹ। ਜਿੱਦਾਂ ਜ਼ਿਮੀਂਦਾਰ ਜਦੋਂ ਧਰਤੀ ਵਿੱਚ ਬੀਜ ਪਾਉਣਾ ਹੁੰਦਾ, ਬੀਜ ਪਾਉਣ ਯੋਗ ਬਣਾਉਂਦਾ ਧਰਤੀ ਨੂੰ। ਏਦਾਂ ਥੋੜ੍ਹੀ ਵੀ ਬੀਜ ਸੁੱਟ ਦਿੰਦਾ ਜੀ ਬੰਜਰ ਧਰਤੀ ਵਿੱਚ ਬੀਜ ਕੋਈ ਸੁੱਟਦਾ ਜ਼ਿਮੀਂਦਾਰ? ਕਦੀ ਵੀ ਨਹੀਂ ਸੁੱਟਦਾ ਜੀ। ਪਰਮੇਸ਼ਰ ਨੇ ਜਿਸ ਨੂੰ ਨਾਮ ਦੇਣਾ ਹੁੰਦਾ, ਉਹਦੇ ਮਨ ਨੂੰ ਨਿਰਮਲ ਕਰ ਦਿੰਦਾ। ਮਨ ਨੂੰ ਨਿਰਮਲ ਕਰਨ ਦੇ ਉਹਦੇ ਅਨੇਕਾਂ ਹੀ ਤਰੀਕੇ ਨੇ ਜੀ, ਬੜੇ ਤਰੀਕੇ ਨੇ ਮਨ ਨੂੰ ਨਿਰਮਲ ਕਰਨ ਦੇ। ਇਹ ਤਾਂ ਸੋ ਜਿਹੜੇ ਇਹਦੇ ਇਸ ਸਿਸਟਮ ਵਿੱਚ ਹੀ ਨਿਕਲਦੇ ਨੇ, ਉਹਨਾਂ ਨੂੰ ਪਤਾ ਵੀ ਉਹਦੇ ਨਾਲ ਕਿਹੜਾ ਢੰਗ ਤਰੀਕਾ, ਕਿਹੜੀ ਵਿਧੀ ਪਰਮਾਤਮਾ ਨੇ ਕੀਤੀ ਹੈ ਜੀ, ਇਹਦਾ ਉਹਨੂੰ ਪਤਾ ਹੁੰਦਾ।
ਕਰ ਕਿਰਪਾ ਕਿਲਬਿਖ ਸਭ ਕਾਟੇ, ਨਾਮ ਨਿਰਮਲ ਮਨ ਦੀਆ। ਮਨ ਵਿੱਚ ਉਹਨੇ ਨਿਰਮਲ ਨਾਮ ਬਖਸ਼ਿਸ਼ ਕਰ ਦਿੱਤਾ। ਹੁਣ ਗੁਣ ਨਿਧਾਨ ਨਾਨਕ ਮਨ ਵਸਿਆ, ਬਾਹੁੜ ਦੂਖ ਨਾ ਥੀਆ। ਹੁਣ ਗੁਣਾਂ ਦਾ ਖਜ਼ਾਨਾ ਨਾਮ ਇਹ ਮਨ ਵਿੱਚ ਵਸ ਗਿਆ ਜੀ, ਉਹਨੇ ਵਸਾਤਾ ਨਾ, ਗੁਣਾਂ ਦਾ ਖਜ਼ਾਨਾ ਨਾਮ ਮਨ ਵਿੱਚ ਉਹਨੇ ਵਸਾ ਦਿੱਤਾ। ਫਿਰ ਬਾਹੁੜ ਦੁੱਖ ਨਾ ਥੀਆ, ਮੁੜ ਕੇ ਦੁੱਖ ਦਾ ਮਤਲਬ ਹੀ ਕੋਈ ਨਹੀਂ ਜੀ, ਹਨਾ। ਦੁੱਖਾਂ ਦਾ ਹੀ ਦਰਦ ਸੀਗਾ, ਤੇ ਜਦੋਂ ਨਾਮ ਮਨ ਵਿੱਚ ਵਸ ਗਿਆ ਦੁੱਖਾਂ ਨਾ ਹੀ ਜਾਏ। ਹੁਣ ਤਾਂ ਦੁੱਖਾਂ ਨੂੰ ਜਗ੍ਹਾ ਹੀ ਕੋਈ ਨਹੀਂ ਜੀ ਇੱਥੇ। ਕਿਉਂ? ਕਿਉਂਕਿ ਪ੍ਰਮਾਤਮਾ ਪਰਮੇਸ਼ਰ ਨੇ ਨਾਮ ਮਨ ਦੇ ਵਿੱਚ ਵਸਾ ਦਿੱਤਾ ਜੀ। ਮਲਾਰ ਮਹੱਲਾ ਪੰਜਵਾਂ, ਅਗਲਾ ਸ਼ਬਦ ਆ ਗਿਆ ਜੀ। ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ। ਹੇ ਪ੍ਰਭੂ, ਹੇ ਮੇਰਿਆ ਰੱਬਾ, ਮੇਰੇ ਪ੍ਰਾਣਾਂ ਤੋਂ ਤੂੰ ਪਿਆਰਾ ਨਾ। ਜਿਹੜਾ ਹੁਣ ਰੱਬ ਦੇ ਨਾਲ ਸਿੱਧੀਆਂ ਗੱਲਾਂ ਕਰਦਾ, ਜਿਹਨੂੰ ਅਹਿਸਾਸ ਹੋਣ ਲੱਗ ਪਿਆ ਕਿ ਪ੍ਰਮਾਤਮਾ ਪਰਮੇਸ਼ਰ ਮੇਰੇ ਅੰਗ ਸੰਗ ਹੈ, ਮੈਨੂੰ ਦੇਖਦਾ, ਮੈਨੂੰ ਸੁਣਦਾ, ਤੇ ਇਹ ਅਵਸਥਾ ਤਦੇ ਬਣੂ ਜੇ ਉਹਦਾ ਸਾਰਿਆਂ ਨਾਲੋਂ ਪਿਆਰ ਟੁੱਟ ਕੇ ਤੇ ਰੱਬ ਦੇ ਨਾਲ ਪਊਗਾ। ਉਹ ਕਹੂਗਾ ਮੇਰੇ ਇੱਕੋ ਹੀ ਪ੍ਰੀਤਮ ਹੈ, ਇੱਕੋ ਹੀ ਸਖਾ ਆ, ਇੱਕੋ ਹੀ ਮਿੱਤਰ ਹੈ, ਉਹੀ ਗੁਰਦੇਵ ਹੈ, ਮਾਤਾ ਉਹੀ ਪਿਤਾ, ਏਦਾਂ ਮਤਲਬ ਸਿਸਟਮ ਉਹਦਾ ਬਣਿਆ, ਇੱਕ ਦੇ ਨਾਲ ਉਹ ਜੁੜ ਜਾਂਦਾ ਜੀ। ਤੇ ਪ੍ਰਭ ਮੇਰੇ ਪ੍ਰੀਤਮ ਪ੍ਰਾਨ ਪਿਆਰੇ, ਪ੍ਰਾਣਾਂ ਤੋਂ ਵੀ ਪਿਆਰੇ ਪਰਮਾਤਮਾ। ਇਸੇ ਕਰਕੇ ਪ੍ਰਭ ਭਾਵ ਨਿਸਾਸ ਤੇ ਰੱਖਾ, ਬਿਨਾਂ ਪ੍ਰਾਣਾਂ ਤੋਂ ਉਹ ਰੱਖਿਆ ਕਰ ਦਿੰਦਾ ਜਿਨ੍ਹਾਂ ਦਾ ਐਡਾ ਪਿਆਰ ਹੁੰਦਾ, ਬਿਨਾਂ ਪ੍ਰਾਣਾਂ ਤੋਂ ਵੀ ਉਹ ਜਵਾਲਦਾ ਜੀ। ਪ੍ਰੇਮ ਭਗਤ, ਹੁਣ ਜਿਹੜੀ ਸੁਰਤੀ ਹੁੰਦੀ ਆ ਉਹ 'ਚ ਕਿਹੜੇ ਪ੍ਰਾਣ ਹੁੰਦੇ ਆ ਜੀ? ਜੇ ਆਪਾਂ ਕਹੀਏ ਵੀ ਕਿੱਦਾਂ ਜਵਾਲਦਾ, ਸੁਰਤੀ 'ਚ ਕਿਹੜੇ ਪ੍ਰਾਣ ਆ ਜੀ, ਹਨਾ? ਪ੍ਰਾਣ ਤਾਂ ਸਰੀਰ ਨੂੰ ਚਾਹੀਦੇ ਐ, ਸੁਰਤੀ 'ਚ ਕਿਹਦੇ ਪ੍ਰਾਣ ਹੈ ਜੀ? ਇਸ ਕਰਕੇ ਸੁਰਤੀ ਦੇ ਲੈਵਲ ਤੇ ਪਤਾ ਨਹੀਂ ਕਿੰਨੇ ਕੁ ਜੀ ਰਹੇ ਨੇ ਜੀ, ਤੇ ਸਰੀਰ ਦੇ ਹੁੰਦਿਆਂ ਵੀ ਸੁਰਤੀ ਦੇ ਲੈਵਲ ਤੇ ਜੀਣਾ ਸ਼ੁਰੂ ਕਰ ਦਿੰਦੇ ਨੇ। ਅਸੀਂ ਤਾਂ ਰੋਟੀ ਅੰਨ ਪਾਣੀ ਦੀ ਗੱਲ ਕਰਦੇ, ਅਸੀਂ ਅੰਨ ਪਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ, ਉਹ ਪ੍ਰਾਣਾਂ ਤੋਂ ਬਿਨਾਂ ਵੀ ਰਹਿ ਲੈਂਦੇ ਨੇ ਜੀ, ਉਹ ਪ੍ਰਾਣਾਂ ਤੋਂ ਬਿਨਾਂ ਵੀ ਰਹਿ ਲੈਂਦੇ ਨੇ। ਕਿਉਂ? ਕਿਉਂਕਿ ਭਾਈ ਉਹਨਾਂ ਦਾ ਪਿਆਰ ਹੀ ਪਰਮਾਤਮਾ ਪਰਮੇਸ਼ਰ ਦੇ ਨਾਲ ਐਸਾ ਹੋ ਗਿਆ ਜੀ। ਬੜੀ ਅਸੀਂ ਅਜੀਬ ਜਿਹੀ ਗੱਲ ਹੈ, ਪਰ ਬਾਣੀ ਨੇ ਜਦੋਂ ਪੜ੍ਹਦੇ, ਬਾਣੀ ਤਾਂ ਇਹੀ ਕਹਿੰਦੀ ਹੈ ਜੀ। ਪ੍ਰੇਮ ਭਗਤ ਆਪਣੋ ਨਾਮ ਦੀਜੈ, ਦਇਆਲ ਅਨੁਗ੍ਰਹ ਧਾਰੇ। ਪ੍ਰੇਮਾ ਭਗਤੀ ਕਰਨੇ ਵਾਲੇ ਨੇ ਜਿਹੜੇ, ਜਿਨ੍ਹਾਂ ਦੇ ਅੰਦਰ ਪਰਮਾਤਮਾ ਪਰਮੇਸ਼ਰ ਦੇ ਪ੍ਰਤੀ ਪਿਆਰ ਹੈ, ਪ੍ਰੇਮਾ ਭਗਤੀ ਕਰਨੇ ਵਾਲੇ, ਉਹਨਾਂ ਨੂੰ ਆਪਣਾ ਇਨਾਮ ਦਿੰਦਾ। ਦਿਆਲ ਹੋ ਕੇ ਅਨੁਗ੍ਰਹ ਧਾਰੇ, ਦਿਆਲ ਹੋ ਕੇ ਅਨੁਗ੍ਰਹ ਹੁੰਦਾ ਕਿਰਪਾ ਕਰਦਾ। ਉਹ ਸਾਡੇ ਕਰਮ ਨਹੀਂ ਵੇਖਦਾ।
ਕੇਵਲ ਤਾਂ ਏਦਾਂ ਵੀ ਦੋਖ ਨ ਦੇਖਤ ਹੈ ਪਰ ਦੇਤ ਨਾ ਹਾਰੇ। ਉਹ ਕਹਿੰਦਾ ਤੈਨੂੰ ਮੈਂ ਬੰਦਗੀ ਦੇਣੀ ਹੀ ਦੇਣੀ ਹੈ, ਤੈਨੂੰ ਭਗਤ ਬਣਾਉਣਾ ਹੀ ਬਣਾਉਣਾ। ਜੇ ਉਹ ਸਾਨੂੰ ਪਾਪੀਆਂ ਨੂੰ ਰਿਜ਼ਕ ਦੇ ਕੇ ਪਾਲ ਸਕਦਾ ਤੇ ਸਾਡੇ ਵਰਗੇ ਪਾਪੀਆਂ ਨੂੰ ਆਪਣਾ ਨਾਮ ਵੀ ਦੇ ਸਕਦਾ, ਬੰਦਗੀ ਵੀ ਕਰਾ ਸਕਦਾ ਜੀ। ਕਰਾਈ ਆ ਬੰਦਗੀ ਹੈ, ਚੋਰਾਂ ਤੋਂ ਬੰਦਗੀ ਕਰਾ ਲਈ, ਠੱਗਾਂ ਤੋਂ ਬੰਦਗੀ ਕਰਾ ਲਈ, ਹਾਂਜੀ। ਤੇ ਕਿਹਦੇ ਕਿਹਦੇ ਕੋਲ ਨਹੀਂ ਬੰਦਗੀ ਕਰਾਈ ਇਸਨੇ। ਜਦੋਂ ਆਪਾਂ ਇਤਿਹਾਸ ਵਿੱਚ ਦਰਸ਼ਨ ਕਰਦੇ ਹਾਂ, ਬੜੇ ਐਸੇ ਨਾਂ ਆਉਣਗੇ ਜੀ ਜਿਹੜੇ ਉਹਨਾਂ ਦਾ ਪਹਿਲਾ ਜੀਵਨ ਕੁਝ ਹੋਰ ਸੀ, ਯੂ ਟਰਨ ਵੱਜ ਗਿਆ, ਹੁਣ ਜੀਵਨ ਹੀ ਕੁਝ ਹੋਰ ਹੈ ਜੀ। ਉਹਨੇ ਕਰਾਉਣੀ ਆ ਬੰਦਗੀ ਜੀ, ਉਹ ਕਰਵਾ ਲੈਂਦਾ, ਜਿੱਥੋਂ ਮਰਜ਼ੀ ਆਪਣਾ ਨਾਮ ਜਪਾ ਲਵੇ। ਇਸ ਕਰਕੇ ਅਨੁਗ੍ਰਹ ਧਾਰੇ, ਆਪਣੀ ਕਿਰਪਾ ਉਹ ਜਿੱਤੇ ਧਾਰ ਦਿੰਦਾ ਦਇਆ ਕਰਕੇ। ਸੱਚੇ ਪਾਤਸ਼ਾਹ ਕਹਿੰਦੇ ਫਿਰ ਉਹਨੂੰ ਪ੍ਰੇਮਾ ਭਗਤੀ ਬਖਸ਼ਿਸ਼ ਕਰਦਾ, ਉਹ ਪ੍ਰੇਮਾ ਭਗਤੀ ਵਿੱਚ ਫਿਰ ਆਪਣਾ ਨਾਮ ਉਹ ਦੇ ਦਿੰਦਾ ਜੀ। ਰਹਾਉ। ਸਿਮਰੋ ਚਰਨ ਤੁਹਾਰੇ ਪ੍ਰੀਤਮ, ਹਿਰਦੈ ਤੁਹਾਰੀ ਆਸਾ। ਹੇ ਪ੍ਰਭੂ, ਹੁਣ ਮੇਰੇ ਹਿਰਦੇ ਵਿੱਚ ਕੇਵਲ ਤੇ ਕੇਵਲ ਤੇਰੀ ਆਸ਼ਾ ਆ। ਸਿਮਰੋ ਚਰਨ ਤੁਮਾਰੇ ਪ੍ਰੀਤਮ, ਮੈਂ ਕੇਵਲ ਤੇ ਕੇਵਲ ਤੇਰੇ ਚਰਨਾਂ ਨੂੰ ਹੀ ਹੁਣ ਪੂਜਦਾ ਜੀ। ਹੇ ਪ੍ਰੀਤਮ, ਮੈਂ ਤੇਰੇ ਚਰਨਾਂ ਨੂੰ ਹੀ ਪੂਜਦਾ ਹਾਂ ਤੇ ਮੇਰੇ ਹਿਰਦੇ ਦੇ ਵਿੱਚ ਹੁਣ ਕੇਵਲ ਤੇਰੀ ਹੀ ਆਸ਼ਾ, ਤੁਮਰੀ ਆਸ ਭਰੋਸਾ ਤੁਮਰਾ। ਕੁਝ ਦਿਖਾ ਲਿਆ ਤਾਂ ਆਸ ਬੱਝਦੀ ਹੈ, ਜੇ ਬਿਨ ਦੇਖੈ ਉਪਜੈ ਨਹੀਂ ਆਸਾ। ਠੀਕ ਨਹੀਂ ਜੀ? ਜਦੋਂ ਕੁਝ ਇਹ ਦੇਖ ਲੈਂਦਾ, ਆਸ ਵੀ ਤਦੇ ਹੀ ਬੱਝਦੀ ਹੈ। ਹੁਣ ਜੇ ਇੰਨੀ ਦੁਨੀਆ ਲਾ ਲਓ, ਅੱਵਲ ਤਾਂ ਸਾਰੇ ਹੀ ਲਾ ਲਓ, ਕੋਈ ਕਿਸੇ ਰੂਪ ਦੇ ਵਿੱਚ ਰੱਬ ਨੂੰ ਮੰਨਦਾ, ਕੋਈ ਕਿਸੇ ਰੂਪ ਦੇ ਵਿੱਚ ਰੱਬ ਨੂੰ ਮੰਨਦਾ, ਤੇ ਸਾਰੇ ਰੱਬ ਨੂੰ ਮੰਨ ਰਹੇ ਆ। ਸਭਨਾਂ ਨੇ ਕੁਝ ਨਾ ਕੁਝ ਤਾਂ ਦੇਖਿਆ ਤਦੇ ਹੀ ਮੰਨਦੇ ਨੇ ਕਿ ਇਹ ਨਾ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਤਾਂ ਐਸੀ ਘਟਨਾ ਵਾਪਰੀ ਹੋਈ ਹੈ ਭਾਈ। ਤੇ ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਦੂਰ ਦ੍ਰਿਸ਼ਟੀ ਜਾਂ ਦਿਵ ਦ੍ਰਿਸ਼ਟੀ ਬਖਸ਼ਿਸ਼ ਕਰਦੇ, ਦੂਰ ਦ੍ਰਿਸ਼ਟੀ ਮਿਲ ਜਾਵੇ ਵੀ ਸਾਰੇ ਵੀ ਬੜਾ ਕੁਝ ਦੇਖਦੇ ਨੇ ਉਹ ਤਾਂ ਸਾਰੇ। ਫਿਰ ਇਹ ਸਭ ਇਨਸਾਨ ਤਾਂ ਕਰ ਨਹੀਂ ਸਕਦਾ, ਫਿਰ ਕੌਣ ਕਰਦਾ ਵੀ? ਇਨਸਾਨ ਨਹੀਂ ਕਰ ਸਕਦਾ। ਬੜੇ ਨੇ ਅਸੀਂ ਕੁਦਰਤ ਵੱਲ ਨਿਗਾਹ ਮਾਰ ਕੇ ਦੇਖ ਲਓ, ਇਨਸਾਨ ਨਹੀਂ ਕਰ ਸਕਦਾ ਜੀ। ਅਸੀਂ ਵੀ ਕੁਦਰਤ ਦਾ ਪਾਰਟ ਹੈ, ਸਾਡੀ ਬਣਤਰ ਹੈ ਨਾ, ਤੇ ਅਸੀਂ ਨਹੀਂ ਬਣਾ ਸਕਦੇ ਆਪਣੀ ਬਣਤਰ ਨੂੰ, ਅਸੀਂ ਨਹੀਂ ਬਣਾ ਸਕਦੇ ਜੀ। ਇਨਸਾਨ ਜੋ ਦੇਖ ਲੈਂਦਾ ਉਹਨੂੰ ਬਣਾਉਂਦਾ, ਠੀਕ ਨਾ, ਪਰ ਆਪਣਾ ਜੋ ਸਾਡਾ ਆਪਣਾ ਆਪ ਹੈ, ਅਸੀਂ ਨਹੀਂ ਬਣਾ ਸਕਦੇ ਜੀ, ਨਹੀਂ ਬਣਾ ਸਕਦੇ। ਸਾਡਾ ਸਾਰਾ ਕੁਝ ਹੀ ਕੁਦਰਤ ਦੇ ਹੱਥ ਵਿੱਚ ਹੈ, ਕੁਦਰਤ ਦੇ ਹੁਕਮ ਦੇ ਵਿੱਚ ਹੈ, ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ ਜੀ। ਇਹ ਮਤਲਬ ਜੋ ਅਸੀਂ ਦੇਖਦੇ ਹਾਂ ਨਾ, ਜੋ ਉਸ ਤੋਂ ਵੀ ਅੱਗੇ ਦੇਖੋ, ਉਹ ਪਰੇ ਤੋਂ ਪਰੇ ਹੈ, ਬੈਠਾ ਅਪਰੰਪਰ ਹੈ, ਤਦੇ ਇਹਨੂੰ ਕਿਹਾ ਜਾਂਦਾ ਅਪਰੰਪਰ ਹੈ, ਪਰੇ ਤੋਂ ਪਰੇ। ਉਹਨੂੰ ਅੱਗੇ ਤੋਂ ਵੀ ਅੱਗੇ ਦੇਖੋ ਜੀ, ਫਿਰ ਪਤਾ ਲੱਗਦਾ ਵੀ ਉਹ ਕੀ ਚੀਜ਼ ਹੈ। ਪਰ ਸਾਡੀ ਸਮਰੱਥਾ ਕਿੰਨੀ ਕਿੱਡੀ ਕੁ ਦੂਰ ਤੱਕ ਅਸੀਂ ਦੇਖ ਸਕਦੇ ਹਾਂ।
ਦਿਵ ਦ੍ਰਿਸ਼ਟੀ ਵਾਲੇ ਤਾਂ ਬੜੀ ਦੂਰ ਤੇ ਵੇਖਦੇ ਨੇ ਭਾਈ। ਤੇ ਦੂਰ ਦ੍ਰਿਸ਼ਟੀ ਵੀ ਬਹੁਤ ਵੱਡੀ ਚੀਜ਼ ਹੁੰਦੀ। ਕਈਆਂ ਦੀ ਦ੍ਰਿਸ਼ਟੀ ਬੜੀ ਛੋਟੀ ਜਿਹੀ ਹੁੰਦੀ, ਆਪਣੇ ਪੇਟ ਦਾ ਫਿਕਰ ਹੁੰਦਾ, ਆਪਣੇ ਸਰੀਰ ਦਾ ਫਿਕਰ ਹੁੰਦਾ, ਬਸ ਥੋੜ੍ਹੀ ਜਿਹੀ ਦ੍ਰਿਸ਼ਟੀ ਦੇ ਮਾਲਕ ਹੁੰਦੇ ਨੇ ਜੀ, ਉਹਨਾਂ ਨੂੰ ਨਹੀਂ ਪਤਾ ਲੱਗਦਾ। ਸਿਮਰੋ ਚਰਨ ਤੁਮਾਰੇ ਪ੍ਰੀਤਮ ਹਿਰਦੇ ਤੁਮਾਰੀ ਆਸਾ। ਹੁਣ ਇਹੀ ਆਸ ਹੈ ਹਨਾ, ਜਿੱਦਾਂ ਅਸੀਂ ਆਸ ਲਾਉਂਦੇ ਆਹ ਮੇਰਾ ਕੰਮ ਹੋ ਜਾ, ਆਹ ਕੰਮ ਹੋ ਜਾਵੇ, ਤੇ ਕਰਦਾ ਰੱਬ ਸਾਨੂੰ ਕਦੀ ਨਿਰਾਸ਼ ਹੋਣ ਹੀ ਨਹੀਂ ਦਿੰਦਾ, ਕਰਦਾ ਹੈ ਜੀ। ਤੇ ਫਿਰ ਭਗਤਾਂ ਨੇ ਫਿਰ ਆਸ ਕੇਵਲ ਫਿਰ ਪਰਮਾਤਮਾ ਦੀ ਹੀ ਲਾਈ ਹੋਈ ਹੁੰਦੀ ਹੈ ਜੀ। ਵੀ ਜੇ ਰੱਬ ਨੂੰ ਹੀ ਮੰਗ ਲਿਆ ਫਿਰ ਕੁਝ ਮੰਗਣ ਦੀ ਲੋੜ ਵੀ ਨਹੀਂ ਰਹਿੰਦੀ ਜੀ। ਜੇ ਰੱਬ ਦੀ ਆਸ ਲਾ ਲਈ ਹੋਰ ਕਿਸੇ ਪਦਾਰਥ ਦੀ ਆਸ ਕਰਨ ਦੀ ਲੋੜ ਵੀ ਨਹੀਂ ਰਹਿੰਦੀ ਜੀ। ਉਹਨਾਂ ਦਾ ਇਹੋ ਜਿਹਾ ਜੀਵਨ ਹੈ ਤੇ ਰੱਬ ਉਹਨਾਂ ਨੂੰ ਨਿਰਾਸ਼ ਨਹੀਂ ਕਰਦਾ ਜੀ। ਸੰਤ ਜਨਾ ਪਹਿ ਕਰੋ ਬੇਨਤੀ ਮਨ ਦਰਸ਼ਨ ਕੀ ਪਿਆਸਾ। ਜਿਹੜੇ ਰੱਬ ਦੇ ਪਿਆਰੇ ਸੰਤ ਜਨ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ, ਮੇਰੇ ਮਨ ਵਿੱਚ ਪਰਮਾਤਮਾ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਬੜੀ ਹੈ, ਮੇਰੇ ਤੇ ਦਇਆ ਕਰੋ, ਤਰਸ ਖਾਵੋ, ਮੈਨੂੰ ਚਾਹਤ ਬੜੀ, ਮੈਨੂੰ ਵੀ ਮਿਲਾ ਦਿਓ। ਮਾਈ ਪ੍ਰੀਤਮ ਦੇਹੋ ਮਿਲਾਏ, ਕਿਰਪਾ ਕਰ ਦਿਓ। ਸੰਤ ਜਨਾਂ ਸੰਗਤ ਦੀ ਗੱਲ ਆ ਗਈ ਰੱਬ ਦੇ ਪਿਆਰੇ। ਬਿਸ਼ਰਤ ਮਰਨ ਜੀਵਨ ਹਰ ਮਿਲਤੇ ਜਨ ਕਉ ਦਰਸ਼ਨ ਦੀਜੈ। ਜਦੋਂ ਪਰਮਾਤਮਾ ਦਾ ਨਾਮ ਨਾਲ ਵਿਛੋੜਾ ਹੁੰਦਾ ਤਾਂ ਮੌਤ ਹੈ। ਬਿਸ਼ਰਤ ਮਰਨ, ਹਨਾ। ਜਦੋਂ ਨਾਮ ਵਿਸਰਦਾ ਆ ਤਾਂ ਮੌਤ ਹੈ ਜੀ। ਜੀ ਵਿਸਰੇ ਮਰ ਜਾਉ। ਤੇ ਬਾਕੀ ਕਹਿੰਦੇ ਜੀਵਨ ਹਰ ਮਿਲਤੇ ਆਖਾਂ ਜੀਵਾਂ। ਜਦੋਂ ਉਹਦੇ ਨਾਲ ਮਿਲਾਪ ਹੈ, ਉਹ ਅਸਲ ਜੀਵਨ ਉਹਦੇ ਨਾਲ ਮਿਲਾਪ ਦੇ ਵਿੱਚ ਹੈ। ਜਨ ਕਉ ਦਰਸ਼ਨ ਦੀਜੈ। ਇਸ ਅਵਸਥਾ ਤੀਕਰ ਜਦੋਂ ਭਗਤ ਪਹੁੰਚ ਜਾਂਦਾ ਹੈ ਤੇ ਫਿਰ ਭਾਈ ਉਹਨੂੰ ਮਰਨ ਦਿੰਦਾ, ਉਹ ਉਸ ਜਨ ਨੂੰ ਮਰਨ ਦਿੰਦਾ ਨਾ ਉਹਨੂੰ ਦਰਸ਼ਨ ਦਿੰਦਾ, ਫਿਰ ਅੰਦਰੋਂ ਜਵਾਬ ਜੀ ਉਸ ਨੂੰ। ਜਦੋਂ ਇਸ ਅਵਸਥਾ ਤੀਕਰ ਭਗਤ ਗਿਆ ਹੁੰਦਾ ਵੀ ਤੂੰ ਮਿਲਦਾ ਤਾਂ ਮੇਰਾ ਜੀਵਨ ਹੈ, ਨਹੀਂ ਮਿਲਦਾ ਤਾਂ ਮੇਰੀ ਮੌਤ ਹੈ ਜੀ। ਹਾਂਜੀ। ਬਿਸ਼ਰਤ ਮਰਨ ਜੀਵਨ ਹਰ ਮਿਲਤੇ ਜਨ ਕਉ ਦਰਸ਼ਨ ਦੀਜੈ। ਨਾਮ ਆਧਾਰ ਜੀਵਨ ਧਨ ਨਾਨਕ ਪ੍ਰਭ ਮੇਰੇ ਕਿਰਪਾ ਕੀਜੈ। ਤੇ ਮਹਾਰਾਜ ਕਹਿੰਦੇ ਨਾਨਕ ਤੋਂ ਨਾਨਕ ਜੀ ਕਹਿੰਦੇ ਨੇ ਉਹਨਾਂ ਦਾ ਜੀਵਨ ਧਨ ਹੋ ਜਾਂਦਾ ਜਿਨ੍ਹਾਂ ਦਾ ਆਧਾਰ ਨਾਮ ਹੁੰਦਾ, ਜਿਨ੍ਹਾਂ ਦਾ ਆਧਾਰ ਆਸਰਾ ਨਾਮ ਹੁੰਦਾ। ਨਾਨਕ ਜੀ ਕਹਿੰਦੇ ਨੇ, ਸਤਿਗੁਰੂ ਜੀ ਕਹਿੰਦੇ ਨੇ, ਉਹਨਾਂ ਦਾ ਜੀਵਨ ਧੰਨ ਹੈ। ਪ੍ਰਭ ਮੇਰੇ ਕਿਰਪਾ ਕੀਜੈ, ਮੇਰੇ ਤੇ ਵੀ ਕਿਰਪਾ ਕਰ, ਮੇਰਾ ਵੀ ਆਧਾਰ ਤੇਰਾ ਨਾਮ ਬਣ ਜਾਵੇ, ਤਦ ਕਰਕੇ ਮੈਂ ਵੀ ਧੰਨ ਹੋ ਜਾਵਾਂ। ਮਲਾਰ ਮਹੱਲਾ ਪੰਜਵਾਂ, ਅਗਲਾ ਸ਼ਬਦ ਆ ਗਿਆ।
ਅਬ ਆਪਣੇ ਪ੍ਰੀਤਮ ਸਿਉ ਬਨ ਆਈ, ਹਨਾ ਵੀ ਆਹ ਗੱਲ ਰਾਸ ਰਲ ਗਈ। ਹੁਣ ਰਾਸ ਤਾਂ ਰਲਣੀ ਹੈ ਜੇ ਰੱਬ ਵਰਗਾ ਬਣੇਗਾ ਜੀ। ਰੱਬ ਨੇ ਤੇਰੇ ਵਰਗਾ ਥੋੜੀ ਬਣਨਾ, ਤੂੰ ਰੱਬ ਵਰਗਾ ਬਣਨਾ ਜੀ। ਤੇ ਫਿਰ ਰੱਬ ਉਹ ਚ ਮਦਦ ਕਰਦਾ ਜੀ, ਗੁਰੂ ਮਦਦ ਕਰਦਾ ਵੀ ਕਿੱਦਾਂ ਦੇ ਬਣੀਦਾ, ਰੱਬ ਵਰਗੇ ਕਿੱਦਾਂ ਦੇ ਬਣੇ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਰੱਬ ਕਹਿੰਦਾ ਮੈਨੂੰ ਤੂੰ ਚੰਗਾ ਲੱਗਣਾ, ਤੂੰ ਮੇਰੇ ਵਰਗਾ ਬਣ ਜਾ। ਹੁਣ ਮੈਂ ਰੱਬ ਨੂੰ ਕਹਿੰਦਾ ਮੈਨੂੰ ਪਤਾ ਨਹੀਂ ਕਿੱਦਾਂ ਬਣਨਾ, ਉਹ ਫਿਰ ਬਿਧ ਬਣਾਉਂਦਾ, ਹਨਾ। ਬੜੀਆਂ ਬਿਧਾਂ ਨੇ ਤੇ ਘੜਦਾ, ਇਹਨੂੰ ਤਾਂ ਘੜਨਾ ਕਹਿੰਦੇ ਨੇ, ਉਹਨੇ ਆਪਣੇ ਵਰਗਾ ਜੋ ਬਣਾਉਣਾ। ਤੇ ਅਬ ਆਪਣੇ ਪ੍ਰੀਤਮ ਸਿਉ ਬਨ ਆਈ, ਹੁਣ ਮੇਰੀ ਮੇਰੇ ਰੱਬ ਦੇ ਨਾਲ ਰਾਸ ਰਲ ਗਈ, ਹਨਾ, ਬਣ ਗਈ ਹੈ ਜੀ। ਗੁਣਾਂ ਦੀ ਸਾਂਝ ਪੈ ਗਈ। ਗੱਲ ਕੀ ਹੈ, ਸਾਂਝ ਕੀਜੈ ਗੁਣਾ ਕੇਰੀ ਛੋੜ ਅਵਗੁਣ ਚੱਲੀਐ। ਗੁਰੂ ਦੇ ਮਾਰਗ ਤੇ ਤਦੇ ਚੱਲਿਆ ਜਾਂਦਾ ਜੇ ਅਵਗੁਣਾਂ ਨੂੰ ਛੱਡ ਦੋ, ਗੁਣਾਂ ਦੀ ਸਾਂਝ ਪਾ ਲਓ ਤੇ ਗੁਰੂ ਦੇ ਮਾਰਗ ਤੇ ਤੁਰ ਪੈਂਦਾ। ਇਹ ਤਾਂ ਇਸ ਮਾਰਗ ਤੇ ਚੱਲਣਾ ਬੜਾ ਔਖਾ ਜੀ। ਹਾਂਜੀ, ਖੰਡੇ ਦੀ ਧਾਰ ਤੇ ਚੱਲਣ ਦੇ ਤੁੱਲ ਹੈ, ਬੜੀ ਭੀੜੀ ਗਲੀ ਹੈ, ਔਖਾ ਹੈ ਜੀ ਮਾਰਗ ਤੇ ਚੱਲਣਾ। ਹਾਂਜੀ, ਮਹਾਰਾਜ ਕਹਿੰਦੇ ਇਸ ਮਾਰਗ ਤੇ ਉਹ ਚੱਲਦਾ, ਸਿਰ ਦੀਜੈ ਕਾਣ ਨਾ ਦੀ ਕੀਜੈ, ਕਹਿੰਦੇ ਜਿਹੜਾ ਸਿਰ ਦੇ ਦਿੰਦਾ ਬਿਲਕੁਲ ਸ਼ੰਕਾ ਨਹੀਂ ਕਰਦਾ ਜੀ, ਆਪਣੀ ਮੱਤ ਗੁਰੂ ਦੇ ਚਰਨਾਂ 'ਚ ਭੇਟਾ ਕਰ ਦਿੰਦਾ, ਉਹ ਚੱਲ ਸਕਦਾ ਇੱਥੇ। ਰਾਜਾ ਰਾਮ ਰਮਤ ਸੁਖ ਪਾਇਓ। ਸੱਚੇ ਪਾਤਸ਼ਾਹ ਕਹਿੰਦੇ ਜਦੋਂ ਪਰਮਾਤਮਾ ਪਰਮੇਸ਼ਰ ਜਿਹੜਾ ਹੈਗਾ ਰਾਮ ਰਮਿਆ ਹੋਇਆ ਸਭਨਾਂ ਦਾ ਰਾਜਾ ਹੈ ਜੀ, ਜਦੋਂ ਰਸ ਲੈ ਕੇ ਉਹਨੂੰ ਭਗਤ ਜਪਦਾ ਹੈ ਨਾ ਜੀ, ਉਹਦੇ ਨਾਮ ਨੂੰ, ਕਹਿੰਦੇ ਉਸੇ ਵਕਤ ਸਾਰਾ ਸੁੱਖ ਪ੍ਰਾਪਤ ਹੋ ਜਾਂਦਾ, ਤਨ ਦਾ ਮਨ ਦਾ ਸੁੱਖ ਮਿਲ ਜਾਂਦਾ। ਬਰਸ ਮੇਘ ਸੁਖਦਾਈ ਰਹਾਉ। ਜਿੱਦਾਂ ਜਦੋਂ ਵਰਖਾ ਬੱਦਲ ਵਰਖਾ ਕਰਦੇ ਨੇ, ਧਰਤੀ ਸੁਖਦਾਈ ਹੋ ਜਾਂਦੀ ਹੈ ਜੀ, ਹਰੀ ਭਰੀ ਹੋ ਜਾਂਦੀ, ਫਿਰ ਜਿੰਨੇ ਬਨਸਪਤੀ ਸਾਰੀ ਮੌਲਣ ਲੱਗ ਪੈਂਦੀ ਹੈ, ਹਨਾ। ਧਰਤੀ ਦਾ ਸ਼ਿੰਗਾਰ ਹੈ, ਜਿੰਨੀ ਬਨਸਪਤੀ ਸਾਰੀ ਧਰਤੀ ਦਾ ਸ਼ਿੰਗਾਰ ਹੈ। ਤੇ ਜੇ ਬੱਦਲ ਵਰਖਾ ਨਾ ਕਰਨ ਤੇ ਸਾਰੀ ਧਰਤੀ ਸੜ ਸੁੱਕ ਜਾਵੇ, ਔਖਾ ਹੋ ਜਾਵੇ ਕੰਮ। ਜਿੱਦਾਂ ਮੀਂਹ ਪੈਣ ਦੇ ਨਾਲ ਤੇ ਧਰਤੀ ਹਰਿਆਵਲ, ਧਰਤ ਪਈ ਹਰਿਆਵਲੀ ਹਰੀ ਭਰੀ ਹੋ ਜਾਂਦੀ ਹੈ, ਇਸੇ ਤਰ੍ਹਾਂ ਹੀ ਉਹਦਾ ਨਾਮ ਰਸ ਲੈ ਕੇ ਜਪਣ ਦੇ ਨਾਲ ਆਨੰਦਿਤ ਹੋ ਜਾਂਦਾ ਜੀ, ਸੁੱਖ ਮਿਲਦਾ। ਬਾਕੀ ਬਰਸ ਮੇਘ ਸੁਖਦਾਈ, ਬਰਸ ਮੇਘ ਇੱਥੇ ਲੈਣਾ ਗੁਰੂ ਦਾ ਉਪਦੇਸ਼। ਜਦੋਂ ਗੁਰੂ ਬੱਦਲ ਰੂਪ ਹੋ ਕਰਕੇ ਵਰਖਾ ਕਰਦਾ ਉਪਦੇਸ਼ ਦੀ, ਤੇ ਉਹ ਉਪਦੇਸ਼ ਬੜਾ ਸੁਖਦਾਈ ਹੁੰਦਾ ਜੀ। ਉਪਦੇਸ਼ ਸੁਖਦਾਈ ਹੁੰਦਾ, ਮਤਲਬ ਧਿਆਨ ਦੇ ਨਾਲ ਫਿਰ ਉਹਨੂੰ ਸੁਣੇ, ਉਹ ਨਾਲ ਹੀ ਸੁੱਖ ਵਰਤ ਜਾਂਦਾ ਜੀ। ਰਹਾਉ।
ਇੱਕ ਪਲ ਬਿਸਰਤ ਨਹੀਂ ਸੁਖ ਸਾਗਰ, ਨਾਮ ਨਵੈ ਨਿਧ ਪਾਈ। ਤੇ ਗੁਰੂ ਉਪਦੇਸ਼ ਨੂੰ ਧਿਆਨ ਦੇ ਨਾਲ ਸੁਣੋ। ਸੱਚੇ ਪਾਤਸ਼ਾਹ ਕਹਿੰਦੇ ਫਿਰ ਇੱਕ ਪਲ ਦਾ ਵੀ ਵਿਛੋੜਾ ਨਹੀਂ ਹੁੰਦਾ ਜੀ। ਜੀ ਨਾਮ ਨਵੈ ਨਿਧ ਪਾਈ, ਨਵਾਂ ਖਜ਼ਾਨਾ, ਨਵਾਂ ਖਜ਼ਾਨਾ ਨਾਮ ਪ੍ਰਾਪਤ ਹੋ ਗਿਆ। ਜਿਹਨੂੰ ਨਵਾਂ ਖਜ਼ਾਨਾ ਨਾਮ ਨਵਾਂ ਨਿਧ ਪਾਈ, ਨਾਮ ਖਜ਼ਾਨਾ ਪ੍ਰਾਪਤ ਹੁੰਦਾ, ਉਹ ਫਿਰ ਸੁੱਖ ਸਾਗਰ ਚ ਹੈ। ਉਸ ਸੁੱਖ ਸਾਗਰ ਪਰਮਾਤਮਾ ਹੈ ਜੀ। ਆਹ ਜਿਹੜਾ ਸੰਸਾਰ ਇਹ ਭਵ ਸਾਗਰ ਹੈ, ਭਵ ਸਾਗਰ ਵੀ ਸੁੱਖ ਸਾਗਰ ਦੇ ਵਿੱਚ ਹੈ। ਭਵ ਸਾਗਰ ਦਾ ਆਕਾਰ ਬੜਾ ਛੋਟਾ ਹੈ ਜੀ, ਸੁੱਖ ਸਾਗਰ ਬਹੁਤ ਵਿਸ਼ਾਲ ਹੈ। ਇਸ ਕਰਕੇ ਭਵ ਸਾਗਰ ਵੀ ਸੁੱਖ ਸਾਗਰ ਦੇ ਵਿੱਚ ਹੈ। ਅਸੀਂ ਸੰਸਾਰਕ ਲੋਕ ਭਵ ਸਾਗਰ ਵਿੱਚ ਵਿਚਰਨੇ ਵਾਲੇ ਥੋੜਾ ਜਿਹਾ ਗੁਰੂ ਵੱਲ ਧਿਆਨ ਦੇ ਦਈਏ ਤੇ ਨਾਲ ਹੀ ਸੁੱਖ ਸਾਗਰ ਹੈ ਜੀ। ਮਾੜਾ ਜਿਹਾ ਤਾਂ ਉੱਭਰਨਾ ਪੈਂਦਾ ਜੀ, ਉੱਠਣਾ ਪੈਂਦਾ, ਮਾੜਾ ਜਿਹਾ ਤਾਂ ਨੂੰ ਹੋਣਾ ਪੈਂਦਾ, ਤਾਂ ਮਾੜੀ ਜਿਹੀ ਧੌਣ ਚੱਕੀ ਤਾਂ ਸੁੱਖ ਸਾਗਰ ਹੈ ਜੀ, ਨਹੀਂ ਤਾਂ ਫਿਰ ਗੋਤੇ ਨੇ ਸਾਰੇ ਜੀ। ਸੱਚੇ ਪਾਤਸ਼ਾਹ ਕਹਿੰਦੇ ਨਾਮ ਜਦੋਂ ਪ੍ਰਾਪਤ ਹੋ ਜਾਂਦਾ ਨਾ ਜੀ, ਤੇ ਫਿਰ ਸੁੱਖ ਸਾਗਰ ਹੀ ਸੁੱਖ ਸਾਗਰ, ਉਹਦਾ ਭਵ ਸਾਗਰ ਹੈ, ਫੇਰ ਨਹੀਂ ਵਿਸਰਦਾ। ਜਦੋਂ ਨਾਮ ਮਿਲ ਜਾਂਦਾ, ਹਾਂ, ਫੇਰ ਨਹੀਂ ਵਿਸਰਦਾ। ਉਦੌਤ ਭਇਓ ਪੂਰਨ ਭਾਵੀ ਕੋ, ਭੇਟੇ ਸੰਤ ਸਹਾਈ। ਜਦੋਂ ਰੱਬ ਦੇ ਪਿਆਰਿਆਂ ਦੇ ਨਾਲ ਭੇਟ ਹੋ ਜਾਂਦੀ ਹੈ, ਜਦੋਂ ਸੰਗਤ ਦੇ ਨਾਲ ਇਹਦੀ ਰਾਸ ਰਲ ਜਾਂਦੀ ਹੈ, ਕਹਿੰਦੇ ਸਤ ਪਰਮਾਤਮਾ ਦੇ ਪ੍ਰੀਤਮ ਦੇ ਨਾਲ ਬਣਿਆਈ, ਸੰਗਤ ਨਾਲ ਗੁਰੂ ਨਾਲ ਬਣਿਆਈ। ਹੁਣ ਇੱਥੇ ਕਹਿ ਦਿੰਦਾ ਭੇਟੇ ਸੰਤ ਸਹਾਈ। ਜਦੋਂ ਰੱਬ ਦੇ ਪਿਆਰਿਆਂ ਦੇ ਨਾਲ ਇਹਦੀ ਭੇਟ ਹੋਣ ਲੱਗ ਪੈਂਦੀ ਤੇ ਫਿਰ ਉਹਨਾਂ ਨੇ ਸਹਾਇਤਾ ਕਰਨੀ ਹੈ। ਸੰਤ ਸਹਾਈ ਰਾਮ ਕੇ ਕਰ ਕਿਰਪਾ ਦੀਆ ਮਿਲਾਈ। ਉਹ ਰੱਬ ਦੇ ਪਿਆਰੇ ਫਿਰ ਸਹਾਈ ਬਣਦੇ ਨੇ। ਹੁਣ ਜਦੋਂ ਰੱਬ ਦੇ ਪਿਆਰੇ ਪਿਆਰੇ ਸਹਾਈ ਬਣਦੇ, ਭਾਵ ਸੰਗਤ ਵਿੱਚ ਮਨ ਕਰਕੇ ਮੇਲ ਹੁੰਦਾ, ਫਿਰ ਉਦੌਤ ਭਇਓ ਪੂਰਨ ਭਾਵੀ ਕੋ। ਆਇਸ਼ਾ ਕਹਿੰਦੇ ਆ ਭਾਵੀ ਦਾ ਨਹੀਂ ਪਤਾ ਲੱਗਦਾ, ਭਾਵੀ ਹੋਣੀ ਨੂੰ ਕਹਿੰਦੇ ਨੇ ਜੀ, ਜਾਂ ਕਹ ਲਓ ਰੱਬੀ ਹੁਕਮ ਨੂੰ ਭਾਵੀ ਕਹਿੰਦੇ ਨੇ, ਕਿਉਂਕਿ ਰੱਬੀ ਹੁਕਮ ਦਾ ਕਿਸੇ ਨੂੰ ਵੀ ਨਹੀਂ ਪਤਾ। ਪਤਾ ਕੁਝ ਆਪਾਂ ਮੌਤ ਨੂੰ ਭਾਵੀ ਮੰਨਦੇ ਆ, ਇਹਨੂੰ ਹੋਣੀ ਕਹਿੰਦੇ ਆ, ਪਰ ਅਸਲ ਦੇ ਵਿੱਚ ਉਹਦਾ ਸਾਰਾ ਹੁਕਮ ਹੀ ਹੋਣੀ ਹੈ ਜੀ। ਹਾਂਜੀ, ਮਤਲਬ ਹੋਣਾ ਹੀ ਹੁੰਦਾ, ਹੋਣੀ ਦਾ ਮਤਲਬ ਹੋ ਕੇ ਹੀ ਰਹਿਣਾ ਜੀ, ਉਹਨੂੰ ਕੋਈ ਟਾਲ ਨਹੀਂ ਸਕਦਾ ਜੀ। ਮਤਲਬ ਉਸ ਦੇ ਹੁਕਮ ਦਾ ਪ੍ਰਕਾਸ਼ ਹੋ ਜਾਂਦਾ ਜੀ, ਉਸ ਦੇ ਹੁਕਮ ਦਾ ਪ੍ਰਕਾਸ਼ ਹੋ ਜਾਂਦਾ ਹੈ। ਉਦੌਤ ਹੁੰਦਾ ਚਾਨਣ ਹੋ ਜਾਣਾ, ਉਹ ਭਾਵੀ ਦਾ ਚਾਨਣ ਹੋ ਜਾਂਦਾ, ਤੇ ਰੱਬ ਦੇ ਪਿਆਰੇ ਉਸ ਚਾਨਣ ਦੀ ਫਿਰ ਰੌਲੀ ਨਹੀਂ ਪਾਉਂਦੇ, ਹਨਾ। ਤੇ ਉਹ ਚਾਨਣ ਦੇਖਦੇ ਜ਼ਰੂਰ ਆਨੰਦ ਮਾਣਦੇ ਨੇ, ਤੇ ਰੱਬਾ ਤੈਨੂੰ ਇਹ ਵੀ ਮਨਜ਼ੂਰ ਹੋਵੇਗਾ, ਚੁੱਪ ਹੀ ਕਰ ਜਾਂਦੇ ਨੇ ਜੀ, ਕਿਉਂਕਿ ਰੌਲੀ ਪਾ ਕੇ ਫਾਇਦਾ ਵੀ ਕੋਈ ਨਹੀਂ ਹੈਗਾ ਜੀ, ਇਸ ਕਰਕੇ ਰੌਲੀ ਨਹੀਂ ਪਾਉਂਦੇ ਜੀ। ਹਾਲਾਂਕਿ ਮਹਾਰਾਜ ਕਹਿੰਦੇ ਜਾ ਕਾ ਕਿਹਾ ਦਰਗਾਹ ਚੱਲੈ, ਤੇ ਰੱਬ ਦੇ ਪਿਆਰਿਆਂ ਦੀ ਕੋਲ ਸਮਰੱਥਾ ਹੁੰਦੀ ਹੈ।
ਤੇ ਉਹ ਅਰਦਾਸ ਬੇਨਤੀ ਕਰਕੇ ਸਮੇਂ ਨੂੰ ਟਾਲ ਵੀ ਦਿੰਦੇ ਨੇ, ਪਰ ਐਸਾ ਕਰਦੇ ਨਹੀਂ ਜੀ। ਬਹੁਤ ਵੱਡੀ ਗੱਲ ਹੁੰਦੀ ਜੀ ਸਮੇਂ ਨੂੰ ਟਾਲ ਦੇਣਾ, ਕੋਈ ਉਹਦਾ ਰੂਪ ਹੀ ਹੁੰਦਾ ਜੀ, ਉਹਦਾ ਕੋਈ ਜਿਹੜਾ ਟਾਲ ਦਿੰਦਾ, ਜਿਹਦੀ ਦਰਗਾਹ ਵਿੱਚ ਫਿਰ ਚੱਲਦੀ ਹੈ ਜੀ, ਨਹੀਂ ਤਾਂ ਸਮਾਂ ਨਹੀਂ ਟਲਦਾ ਜੀ। ਸਮਾਂ ਤਾਂ ਵੱਡਿਆਂ ਵੱਡਿਆਂ ਤੋਂ ਨਹੀਂ ਟਲਿਆ, ਹੁਣ ਜਿਹੜਾ ਉਸ ਭਾਵੀ ਨੂੰ ਟਾਲਦਾ ਦੱਸੋ ਕੌਣ ਹੋਵੇਗਾ? ਐਸੇ ਵੀ ਹੋਏ ਨੇ, ਭਾਵੀ ਨੂੰ ਟਾਲਣੇ ਵਾਲੇ ਵੀ ਹੋਏ ਨੇ, ਪਰ ਕੌਣ ਹੋਵੇਗਾ ਭਾਈ? ਇਸ ਕਰਕੇ ਭਾਈ ਇਹ ਬੜੀ ਵੱਡੀ ਗੱਲ ਹੈ। ਉਦਾਉਤ ਭਇਓ ਪੂਰਨ ਭਾਵੀ ਕੋ ਭੇਟੇ ਸੰਤ ਸਹਾਈ। ਸੁਖ ਉਪਜੇ ਦੁਖ ਸਗਲ ਬਿਨਾਸੇ, ਪਾਰ ਬ੍ਰਹਮ ਲਿਵ ਲਾਈ। ਲਿਵ ਛੁੜਕੀ ਲੱਗੀ ਹੋਈ, ਲਿਵ ਸਾਡੀ ਟੁੱਟ ਗਈ ਹੈ, ਇਸੇ ਕਰਕੇ ਅਸੀਂ ਮੰਨ ਲਓ ਦੁੱਖਾਂ ਦੇ ਵਿੱਚ ਫਸੇ ਹੋਏ ਹਾਂ। ਚਿੰਤਾਵਾਂ ਨੇ, ਫਿਕਰ ਨੇ, ਹਨਾ, ਭਟਕਣਾ ਆ, ਕਿਉਂਕਿ ਲਿਵ ਟੁੱਟ ਗਈ ਜੀ। ਹੁਣ ਮਹਾਰਾਜ ਕਹਿੰਦੇ ਜਦੋਂ ਪਰਮਾਤਮਾ ਪਰਮੇਸ਼ਰ ਪਾਰ ਬ੍ਰਹਮ ਲਿਵ ਲਾਈ, ਪਰਮੇਸ਼ਰ ਦੇ ਨਾਲ ਜਦੋਂ ਲਿਵ ਲੱਗਦੀ ਹੈ ਤੇ ਸੁਖ ਉਪਜੇ ਦੁੱਖ ਬਿਨਸੇ, ਦੁੱਖ ਸਗਲ ਬਿਨਾਸੇ। ਅੰਦਰੋਂ ਸੁੱਖ ਪੈਦਾ ਹੁੰਦਾ, ਉਹ ਸੁੱਖ ਸਾਰੇ ਦੁੱਖਾਂ ਨੂੰ ਖਾ ਜਾਂਦਾ। ਸੁੱਖ ਦੁੱਖਾਂ ਨੂੰ, ਜਦੋਂ ਅੰਦਰੋਂ ਸੁੱਖ ਪੈਦਾ ਹੋ ਗਿਆ ਹਨਾ, ਤੇ ਜਿੱਦਾਂ ਗੰਦਗੀ ਨਹੀਂ, ਫਿਰ ਹੜ੍ਹ ਦਾ ਪਾਣੀ ਆ ਜਾਂਦਾ, ਗੰਦਗੀ ਰੋੜ ਕੇ ਲੈ ਜਾਂਦਾ ਜੀ, ਕੂੜਾ ਕਰਕਟ ਸਾਰਾ ਹੀ। ਇੱਦਾਂ ਜਦੋਂ ਸੁੱਖ ਦੀ ਛੱਲ ਵੱਜਦੀ ਹੈ ਨਾ ਜੀ, ਦੁੱਖ ਸਾਰਾ ਹੀ ਰੋੜ ਕੇ ਲੈ ਜਾਂਦਾ ਜੀ, ਉੱਥੇ ਦੁੱਖ ਨਹੀਂ ਰਹਿੰਦਾ ਜਦੋਂ ਲਿਵ ਲੱਗਦੀ ਹੈ। ਗੱਲ ਤਾਂ ਲਿਵ ਤੇ ਨਾ, ਲਿਵ ਟੁੱਟੀ ਹੋਈ ਹੈ, ਇਸੇ ਕਰਕੇ ਦੁੱਖਾਂ ਨੇ ਸਾਨੂੰ ਘੇਰ ਲਿਆ ਭਾਈ। ਤਰਿਓ ਸੰਸਾਰ ਕਠਿਨ ਭੈ ਸਾਗਰ, ਹਰਿ ਨਾਨਕ ਚਰਨ ਧਿਆਈ। ਮਹਾਰਾਜ ਕਹਿੰਦੇ ਨੇ ਸੱਚੇ ਪਾਤਸ਼ਾਹ ਜੀ ਵੀ ਹਰੀ ਦੇ ਚਰਨ ਜਿਹੜੇ ਤੇ ਆਉਂਦੇ, ਨਾਨਕ ਜੀ ਕਹਿੰਦੇ ਨੇ, ਭਾਵ ਸਤਿਗੁਰੂ ਜੀ ਕਹਿੰਦੇ ਨੇ, ਜਿਹੜੇ ਹਰੀ ਦੇ ਚਰਨਾਂ ਦਾ ਧਿਆਨ ਧਰਦੇ ਨੇ, ਸੋ ਇਹ ਕਠਿਨ ਸਾਗਰ, ਇਹ ਜਿਹੜਾ ਕਠਿਨ ਭੈ ਦਾ ਸਾਗਰ ਸੰਸਾਰ ਬੜਾ ਕਠਿਨ ਹੈ, ਇਹਨੂੰ ਤਰਨਾ ਬੜਾ ਕਠਿਨ ਹੈ। ਪਰ ਜਿਹੜੇ ਉਹ ਚਰਨ ਧਿਆਈ ਤੋਂ ਮਤਲਬ ਹੁੰਦਾ ਗੁਰਬਾਣੀ ਨੂੰ ਹਿਰਦੇ ਵਿੱਚ ਵਸਾਉਣਾ, ਗੁਰਬਾਣੀ ਦਾ ਧਿਆਨ ਧਰਨਾ, ਹਨਾ, ਤੇ ਧਿਆਨ ਵਿੱਚ ਸ਼ਬਦ ਦਾ ਜਾਪ ਕਰਨਾ। ਤੇ ਮਹਾਰਾਜ ਕੇ ਤਰਿਓ ਸੰਸਾਰ ਜਿਹੜਾ ਬੜਾ ਕਠਿਨ, ਬੜਾ ਔਖਾ ਦੀਦਾ ਸੀਗਾ, ਪਰ ਸੱਚੇ ਪਾਤਸ਼ਾਹ ਕਹਿੰਦੇ ਜਿਹੜੇ ਉਹਦਾ ਧਿਆਨ ਧਰਦੇ ਨੇ, ਸੋ ਇਸ ਸੰਸਾਰ ਤੋਂ ਉਹ ਪਾਰ ਹੋ ਜਾਂਦੇ ਨੇ। ਸੋ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਸੇਵਾ ਲਈ ਹੈ, ਸੋ ਇਹ ਸੇਵਾ ਥਾਏ ਪਾਓ ਤੇ ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ।